ਕਿਸਾਨ ਭਰਾਵੋ, ਪਹੁੰਚੇ ਜੀ ਪਿੰਡ ਮਹਿਤਾ ਤੇ ਜ਼ਿਲ੍ਹਾ ਬਠਿੰਡਾ। ਪੰਪ ਚੱਲ ਰਿਹਾ ਸਾਢੇ ਸੱਤ ਐਚ ਪੀ ਦਾ, ਦੇਖ ਸਕਦੇ ਹੋ ਸਬਮਰਸੀਬਲ। ਪਾਣੀ ਦੀ ਪਰਫਾਰਮੈਂਸ ਚਾਰ ਇੰਚੀ, ਪੂਰਾ ਫੁੱਲ ਪ੍ਰੈਸ਼ਰ ਪਾਣੀ ਹੈ ਜੀ। ਸੱਤਰ ਕੁ ਫੁੱਟ ਤੇ ਪੰਪ ਤਾਰਿਆ ਗਿਆ। ਦਸ ਕੁ ਵਜੇ ਦਾ ਟਾਈਮ ਹੈ, ਧੁੱਪ ਬਹੁਤ ਘੱਟ ਹੈ। ਔਰ ਇੱਥੇ ਜਿਹੜਾ ਪੈਨਲ ਯੂਜ਼ ਕੀਤਾ ਗਿਆ ਜੀ U T L company ਦਾ ਬਾਈਫੇਸ਼ੀਅਲ, ਦੋ ਸਟਰਕਚਰ ਨੇ। ਔਰ ਜਿਹੜੇ ਬਾਈ ਦੇ ਲੱਗਿਆ ਪੰਪ, ਉਹਨਾਂ ਨਾਲ ਕਰਾਂਗੇ ਗੱਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਲੱਗਿਆ ਪ੍ਰੋਜੈਕਟ ਜੀ?
ਠੀਕ ਹੈ ਜੀ, ਬਹੁਤ ਵਧੀਆ।
ਪਾਣੀ?
ਪਾਣੀ ਬਹੁਤ ਹੈ ਜੀ।
ਪਿੰਡ ਦੇ ਪਿੰਡ ਦਾ ਤੁਹਾਡਾ ਨਾਮ ਦੱਸ।
ਪਿੰਡ ਮਹਿਤਾ ਜੀ, ਸ਼ਾਹਾਂ ਵਾਲਾ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ। ਤੇ ਪਾਣੀ ਬਹੁਤ ਠੀਕ ਹੈ ਜੀ, ਤੇ ਹਜੇ ਧੁੱਪ ਘੱਟ ਹੈ ਜੀ, ਤਾਂ ਥੋੜਾ ਜਿਹਾ ਮਤਲਬ ਨਹੀਂ ਆਇਆ ਗੰਨੇ ਵਾਂਗੂ ਧਾਰ ਖਲਿਆਰ ਦੂਗੀ।
ਸੰਤੁਸ਼ਟੀ ਹੈ ਜੀ ਪਾਣੀ ਦੀ? ਠੀਕ ਹੈ ਜੀ। ਮਨ ਦੀ ਸੰਤੁਸ਼ਟੀ ਹੋ ਗਈ ਤੁਹਾਡੀ?
ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ। ਪੈਨਲ ਹੈ ਜੀ ਬਾਈਫੇਸ਼ੀਅਲ ਔਰ ਡਿਪ ਸਟਰਕਚਰ ਹੈ। ਕੰਟਰੋਲਰ ਦਾ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਲੀਚੀ ਦਾ ਹੀ ਜ਼ਿਆਦਾਤਰ ਯੂਜ਼ ਕਰਦੇ ਆ। ਪਾਣੀ ਇੱਕ ਵਾਰੀ ਬੋਲ ਦਿਓ।